ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਾਵਾ। ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਵਾਰ। ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਵਾਰ। ਰਹਾਉ। ਬਾਰੂ ਭੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਤੈਸੀ ਹੀ ਇਹ ਸੁਖ ਮਾਇਆ ਕੀ, ਉਰਜਿਓ ਕਹਾ ਗਵਾਰ। ਅਜੋ ਸਮਝ ਕਛ ਬਿਗਰਿਓ ਨਾਹਿਨ, ਭਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕਾ, ਭਾਖਿਓ ਤੋਹੇ ਪੁਕਾਰ। ਅਜੋ ਸਮਝ ਕਛ ਬਿਗਰਿਓ ਨਾਹਿਨ, ਭਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕਾ, ਭਾਖਿਓ ਤੋਹੇ ਪੁਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ ਸਾਨੂੰ Hukamnama sahib ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਤੇਤੀ ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਨਵ, ਨੌਵੇਂ ਮਹਾਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੋਰਠ ਰਾਗ ਦੇ ਵਿੱਚ ਇਸ ਸ਼ਬਦ ਨੂੰ ਉਹਨਾਂ ਨੇ ਉਚਾਰਨ ਕੀਤਾ। ਕੀ ਕਹਿ ਰਹੇ ਅੱਜ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਆ? ਕਹਿੰਦੇ ਜਿਸ ਤਰ੍ਹਾਂ ਇੱਕ ਮਿੱਟੀ ਦੀ ਕੰਧ ਕੱਢੀ ਹੋਵੇ ਨਾ, ਉਹਦਾ ਕਹਿੰਦੇ ਕਿੰਨਾ ਕੁ ਭਰੋਸਾ ਆਪਾਂ ਕਰ ਸਕਦੇ ਆ।
ਕਹਿੰਦੇ ਉਹ ਛੇਤੀ ਹੀ ਢਹਿ ਜਾਂਦੀ ਹੈ, ਉਹ ਥੋੜੇ ਚਿਰ ਵਾਸਤੇ ਹੁੰਦੀ ਹੈ। ਇਸੇ ਤਰ੍ਹਾਂ ਹੀ ਕਹਿੰਦੇ ਆ ਤੇਰਾ ਸਰੀਰ ਹੈ, ਕਹਿੰਦੇ ਇਹਦੇ ਅੰਦਰ ਤੂੰ ਪਰਮਾਤਮਾ ਦਾ ਨਾਮ ਜਪ ਲੈ ਤਾਂ ਕਹਿੰਦੇ ਇਹ ਇੱਕ ਥਾਂ ਤੇ ਸਥਿਰ ਰਹਿ ਸਕਦਾ, ਨਹੀਂ ਤੇ ਕਹਿੰਦੇ ਇਹ ਵੀ ਥੋੜੇ ਚਿਰਾਂ ਦਾ ਹੀ ਹੁੰਦਾ। ਸਾਨੂੰ ਸਮਝਾ ਰਹੇ ਆ, ਕੀ ਕਹਿ ਰਹੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਰੇ ਨਰ ਇਹ ਸਾਚੀ ਜੀ ਧਾਰ। ਕਹਿੰਦੇ ਆਹ ਚੀਜ਼ ਪੱਕੀ ਮਨ 'ਚ ਸਮਝ ਲੈ ਕਿ ਇਹ ਚੀਜ਼ਾਂ ਜਿਹੜੀਆਂ ਬਾਹਰ ਦਿਸ ਰਹੀਆਂ ਨੇ ਇਹ ਥੋੜੇ ਚਿਰ ਦੀਆਂ ਹੀ ਨੇ। ਰੇ ਨਰ ਇਹ ਸਾਚੀ ਜੀ ਧਾਰ, ਕਹਿੰਦੇ ਆਪਣੇ ਹਿਰਦੇ 'ਚ ਪੱਕੀ ਧਾਰ ਲੈ ਜਿਹੜੀ ਗੱਲ ਅਸੀਂ ਦੱਸਣ ਲੱਗੇ ਆ। ਕਿਹੜੀ ਦੱਸ ਰਹੇ ਆ ਗੁਰੂ ਸਾਹਿਬ ਗੱਲ ਅੱਜ? ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਵਾਰ। ਕਹਿੰਦੇ ਜਿਵੇਂ ਕਿਸੇ ਨੂੰ ਸੁਪਨਾ ਆ ਰਿਹਾ ਹੁੰਦਾ ਨਾ, ਸੁਪਨਾ ਜਦੋਂ ਟੁੱਟ ਜਾਂਦਾ ਉਦੋਂ ਬੰਦਾ ਵੇਖਦਾ ਕਿ ਮੈਂ ਤੇ ਫੇਰ ਭਿਖਾਰੀ ਦਾ ਭਿਖਾਰੀ ਆ, ਸੁਪਨੇ 'ਚ ਮੈਂ ਰਾਜਾ ਬਣ ਗਿਆ ਸੀ। ਕਹਿੰਦੇ ਉਹ ਇੱਕ ਸਕਿੰਟ 'ਚ ਟੁੱਟ ਜਾਣਾ ਸੁਪਨਾ। ਕਹਿੰਦੇ ਇਸੇ ਤਰ੍ਹਾਂ ਸਗਲ ਜਗਤ ਜਿਹੜਾ ਸੰਸਾਰ ਦਿਸ ਰਿਹਾ ਨਾ, ਇਹ ਵੀ ਕਹਿੰਦੇ ਇੱਕ ਸੁਪਨੇ ਵਰਗਾ ਹੀ ਹੈ, ਇਹ ਵੀ ਇੱਕ ਮਿੰਟਾਂ ਸਕਿੰਟਾਂ 'ਚ ਹੀ ਖਤਮ ਹੋ ਜਾਣਾ। ਜਿਵੇਂ ਗੁਰੂ ਅਰਜਨ ਸਾਹਿਬ ਵਾਲੇ ਕਹਿੰਦੇ ਮਿਰਤ ਮੰਡਲ ਜਗ ਸਾਜਿਆ, ਜਿਉ ਬਾਲੂ ਘਰ ਵਾਰ, ਬਿਨਸਤ ਵਾਰ ਨਾ ਲਾਗੇ, ਜਿਉ ਕਾਗਦ ਬੁੰਦਾਰ। ਜਿਵੇਂ ਕਾਗਜ਼ ਦੇ ਉੱਤੇ ਪਾਣੀ ਪੈ ਗਿਆ ਨਾ, ਬੂੰਦਾਂ ਪਾਣੀ ਦੀਆਂ, ਕਹਿੰਦੇ ਉਹ ਕਾਗਜ਼ ਇੱਕ ਮਿੰਟ 'ਚ ਸੜ ਜਾਂਦਾ, ਸਵਾਹ ਹੋ ਜਾਂਦਾ, ਖਤਮ ਹੋ ਜਾਂਦਾ, ਨਾਸ ਹੋ ਜਾਂਦਾ। ਕਹਿੰਦੇ ਤੂੰ ਵੀ ਆਪਣੇ ਆਪ ਨੂੰ ਇਹ ਨਾ ਸਮਝੀ ਕਿ ਮੈਂ ਕਦੇ ਮਰਨਾ ਹੀ ਨਹੀਂ, ਮੈਂ ਕਦੇ ਨਾਸ ਹੀ ਨਹੀਂ ਹੋਣਾ। ਗੁਰੂ ਸਾਹਿਬ ਕਹਿੰਦੇ ਇਹ ਸੁਪਨੇ ਵਰਗਾ ਹੀ ਹੈ। ਆ ਜਿਹੜਾ ਸਰੀਰ ਦਿਸ ਰਿਹਾ ਨਾ, ਜਿਵੇਂ ਸਰੀਰ ਨੂੰ ਬਣਨ ਵਾਸਤੇ ਮਾਂ ਦੇ ਗਰਭ ਵਿੱਚ ਗੁਰੂ ਸਾਹਿਬ ਕਹਿੰਦੇ ਪੂਰੇ ਛੇ ਮਹੀਨੇ ਲੱਗੇ ਨੇ। ਪੂਰੇ ਛੇ ਮਹੀਨਿਆਂ ਦੇ ਵਿੱਚ ਮਾਂ ਦੇ ਗਰਭ 'ਚ ਬੱਚੇ ਦਾ ਬਿਲਕੁਲ ਪੂਰਾ ਸਰੀਰ ਤਿਆਰ ਹੋ ਜਾਂਦਾ। ਗੁਰੂ ਸਾਹਿਬ ਕਹਿੰਦੇ ਟੁੱਟਣ ਲੱਗੇ ਆ ਉਹਨੂੰ ਛੇ ਮਹੀਨੇ ਥੋੜਾ ਲੱਗਦੇ ਆ, ਟੁੱਟਣ ਲੱਗੇ ਨਹੀਂ, ਗੰਢ ਆ ਛੇ ਮਾਹ, ਤੁੜੰਦੇ ਆ ਇੱਕ ਖਿੰਨੋ। ਕਹਿੰਦੇ ਟੁੱਟਣ ਲੱਗੇ ਤੇ ਇੱਕ ਮਿੰਟ ਲੱਗਦੀ ਹੈ। ਅਸੀਂ ਵੱਡੇ ਵੱਡੇ ਮਕਾਨ ਬਣਾਉਂਦੇ ਆ, ਮਕਾਨ ਬਣਾਉਣ ਵਾਸਤੇ ਤੇ ਸਾਲਾਂ ਬੱਧੀ ਲੱਗ ਜਾਂਦਾ, ਪਰ ਤੋੜਨ ਲੱਗੇ ਸਾਲਾਂ ਬੱਧੀ ਥੋੜਾ ਲੱਗਦਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ ਸੰਸਾਰ ਹੈ ਜਿਹੜਾ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਵਾਰ। ਕਹਿੰਦੇ ਇਹਨੂੰ ਖਤਮ ਹੁੰਦੇ ਆ ਇੱਕ ਮਿੰਟ ਲੱਗਣੀ ਹੈ। ਰਹਾਉ। ਬਾਰੂ ਭੇਤ ਬਨਾਏ ਰਚ ਪਚ, ਰਹਿਤ ਨਹੀਂ ਦਿਨ ਚਾਰ।
ਬਾਰੂ ਕਹਿੰਦੇ ਆ ਰੇ ਕੰਧ ਨੂੰ, ਰੇਤ ਦੀ ਕੰਧ, ਬਾਰੂ ਭੇਤ ਬਣਾਈ ਰਚ ਪਚ ਰਹਿਤ ਨਹੀਂ ਦਿਨ ਚਾਰ। ਬੜੀ ਕਹਿੰਦੇ ਉਹਨੂੰ ਸਵਾਰ ਕੇ ਬਣਾਇਆ, ਬੜਾ ਪੋਚਾ ਲਾਇਆ। ਪਹਿਲੇ ਸਮਿਆਂ ਦੇ ਵਿੱਚ ਆਪਣੇ ਮਕਾਨ ਜਿਹੜੇ ਹੁੰਦੇ ਸੀ ਉਹ ਕੱਚੀਆਂ ਕੰਧਾਂ ਦੇ ਹੁੰਦੇ ਸੀ। ਬਾਹਰੋਂ ਮਿੱਟੀ ਲਿਆਉਣੀ, ਉਹੀ ਡਲਿਆਂ ਨੂੰ ਬਣਾ ਬਣਾ ਕੇ ਕੰਧ ਕੱਢ ਲੈਣੀ। ਕਹਿੰਦੇ ਉਹ ਕਿੰਨਾ ਕੁ ਚਿਰ ਚੱਲਦੀ ਹੈ, ਹਰ ਤਿੰਨ ਚਾਰ ਮਹੀਨਿਆਂ ਬਾਅਦ ਉਹਨੂੰ ਲਿਪਣਾ ਪੈਂਦਾ ਸੀ, ਕਹਿੰਦੇ ਤਾਂ ਉਹ ਕੰਧ ਚੱਲਦੀ ਸੀ, ਨਹੀਂ ਤੇ ਕਹਿੰਦੇ ਉਹਨੂੰ ਢਹਿਣ ਲੱਗਿਆ ਮਿੰਟ ਲੱਗਦਾ ਸੀ। ਬਾਰੂ ਭੇਤ ਬਣਾਏ ਰਚ ਪਚ ਰਹਿਤ ਨਹੀਂ ਦਿਨ ਚਾਰ, ਕਹਿੰਦੇ ਉਹ ਵੀ ਚਾਰ ਕੁ ਦਿਨਾਂ ਦੀ ਹੁੰਦੀ ਹੈ। ਤੈਸੇ ਹੀ ਇਹ ਸੁਖ ਮਾਇਆ ਕੇ ਉਰਜਿਓ ਕਹਾ ਗਵਾਰ। ਹੁਣ ਗੁਰੂ ਸਾਹਿਬ ਨੇ ਕਿਹਾ, ਕਹਿੰਦੇ ਆ ਜਿਹੜੇ ਮਾਇਆ ਦੇ ਸੁੱਖ ਨੇ ਨਾ, ਕਹਿੰਦੇ ਇਹ ਵੀ ਇਹਨਾਂ ਵਰਗੇ ਨੇ, ਇਹ ਵੀ ਕਹਿੰਦੇ ਬੰਦੇ ਦੇ ਨਾਲ ਸਦਾ ਨਹੀਂ ਚੱਲਦੇ। ਅੱਜ ਬੰਦੇ ਕੋਲ ਪੈਸਾ ਹੋਵੇ, ਕੱਲ ਨੂੰ ਕੋਈ ਐਸੀ ਬਿਮਾਰੀ ਕਹਿੰਦੇ ਆ ਗਏ, ਸਾਰਾ ਕੁਝ ਖਤਮ ਕਰ ਦਿੰਦੀ ਹੈ। ਇਹ ਹੰਕਾਰ ਨਹੀਂ ਕਹਿੰਦੇ ਕਿਸੇ ਚੀਜ਼ ਦਾ ਹੋਣਾ ਚਾਹੀਦਾ। ਤੈਸੇ ਹੀ ਇਹ ਸੁਖ ਮਾਇਆ ਕੇ ਉਰਜਿਓ ਕਹਾਂ ਗਵਾਰ। ਕਹਿੰਦੇ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਤੂੰ ਤੇ ਹੋਰੇ ਕੰਮਾਂ ਚ ਉਲਝ ਗਿਆ। ਕਹਿੰਦੇ ਕਿੱਥੇ ਉਲਝ ਗਿਆ? ਆਹ ਕੰਮਾਂ ਚ ਉਲਝ ਗਿਆ ਕਿ ਆਹ ਵੀ ਕਰ ਲਈ, ਆਹ ਵੀ ਕਰ ਲਈ। ਕਹਿੰਦੇ ਕਰੋ, ਮਕਾਨ ਬਣਾਓ, ਕੋਠੀਆਂ ਪਾਓ, ਜ਼ਮੀਨਾਂ ਖਰੀਦੋ, ਸਾਰੇ ਕੰਮ ਕਰੋ ਕਹਿੰਦੇ, ਪਰ ਨਾਲ ਨਾਲ ਪਰਮਾਤਮਾ ਦਾ ਨਾਮ ਵੀ ਤੇ ਜਪੋ, ਉਹ ਵੀ ਤੇ ਕੰਮ ਹੈ ਨਾ। ਕਹਿੰਦੇ ਜਿਹੜੇ ਬਾਕੀ ਕੰਮ ਕਰ ਰਹੇ ਆ, ਜੇ ਪਰਮਾਤਮਾ ਦਾ ਨਾਮ ਨਹੀਂ ਨਾ ਤੇਰੇ ਕੋਲ, ਕਹਿੰਦੇ ਇਹ ਕਿਸੇ ਕੰਮ ਨਹੀਂ ਆਉਣੇ। ਜਦੋਂ ਅਸੀਂ ਰਾਵਣ ਦੇ ਬਾਬਤ ਪੜ੍ਹਦੇ ਆ, ਗੁਰੂ ਸਾਹਿਬ ਕਹਿੰਦੇ ਅਤਿ ਸੁੰਦਰ ਕੁਲੇਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਕਹਿੰਦੇ ਉਹਦੇ ਕੋਲ ਸਾਰੇ ਹੀ ਕੁਛ ਸੀ, ਪਰ ਕਹਿੰਦੇ ਪ੍ਰਮਾਤਮਾ ਦੇ ਨਾਲ ਪਿਆਰ ਨਹੀਂ ਪਾਇਆ। ਪੜ੍ਹਦਾ ਰਿਹਾ, ਵੇਦ ਪੜ੍ਹ ਲਏ, ਵੇਦ ਪੜ੍ਹ ਲਏ, ਕਿਤਾਬ ਪੜ੍ਹ ਲਏ, ਕਹਿੰਦੇ ਉਹਨਾਂ ਨੂੰ ਪੜ੍ਹ ਕੇ ਉਹਨਾਂ ਤੇ ਅਮਲ ਨਹੀਂ ਕੀਤਾ। ਜਿੰਨਾ ਚਿਰ ਅਸੀਂ ਅਮਲ ਨਹੀਂ ਨਾ ਕਰਦੇ, ਓਨਾ ਚਿਰ ਕਹਿੰਦੇ ਕੀ ਫਾਇਦਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਇਹ ਚੀਜ਼ਾਂ ਤੇਰੇ ਨਾਲ ਨਹੀਂ ਨਿਭਣੀਆਂ। ਤੈਸੇ ਹੀ ਇਹ ਸੁੱਖ ਮਾਇਆ ਕੇ, ਇਹ ਮਾਇਆ ਦੇ ਸੁੱਖ ਵੀ ਕਹਿੰਦੇ ਇਸੇ ਤਰ੍ਹਾਂ ਹੀ ਨੇ, ਜਿਵੇਂ ਕੰਧ ਹੈ, ਕੱਚੀ ਕੰਧ ਕਿੰਨਾ ਕੁ ਚਿਰ ਰਹਿ ਸਕਦੀ ਹੈ, ਇਸੇ ਤਰ੍ਹਾਂ ਹੀ ਸੁੱਖ ਤੇਰੇ ਕੋਲੇ ਕਿੰਨਾ ਕੁ ਚਿਰ ਰਹਿ ਸਕਦੇ ਨੇ। ਪਰ ਜੇ ਤੇਰੀ ਜ਼ਿੰਦਗੀ 'ਚ ਗੁਰੂ ਆ ਗਿਆ ਨਾ, ਕਹਿੰਦੇ ਫਿਰ ਇਹ ਸੁੱਖ ਕਦੇ ਵੀ ਤੇਰੇ ਤੋਂ ਕੋਈ ਖੋਹ ਨਹੀਂ ਸਕਦਾ। ਤੇਰੀ ਜ਼ਿੰਦਗੀ ਹਮੇਸ਼ਾ ਹੀ ਸੁੱਖਾਂ ਨਾਲ ਭਰੀ ਰਹਿਣੀ ਹੈ। ਪਰ ਜੇ ਤੇਰੀ ਜ਼ਿੰਦਗੀ 'ਚ ਗੁਰੂ ਆ ਗਿਆ, ਗੁਰੂ ਦੇ ਨਾਲ ਹੀ ਸਾਰਾ ਕੁਛ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਕਿ ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਕਹਿੰਦੇ ਜਿੰਨਾ ਮਰਜ਼ੀ ਬਾਹਰੇ ਚਾਨਣਾ ਕਰ ਲਿਓ, ਪਰ ਅੰਦਰ ਤੇ ਹਨੇਰਾ ਹੀ ਹੈ ਨਾ। ਜਿੰਨਾ ਮਰਜ਼ੀ ਕਹਿੰਦੇ ਮਾਇਆ ਦੇ ਸੁੱਖਾਂ 'ਚ ਰਹਿ ਲਿਓ, ਜਿੰਨਾ ਚਿਰ ਤੇਰੀ ਜ਼ਿੰਦਗੀ 'ਚ ਗੁਰੂ ਨਹੀਂ, ਓਨਾ ਚਿਰ ਕਹਿੰਦੇ ਉਹ ਮਾਇਆ ਵੀ ਕਿਸੇ ਕੰਮ ਨਹੀਂ ਹੈ। ਅਜੂ ਸਮਝ ਕਛ ਵਿਗੜਿਓ ਨਾਹਿਨ, ਭਜ ਲੈ ਨਾਮ ਮੁਰਾਰ। ਕਹਿੰਦੇ ਅਜੇ ਵੀ ਤੇਰੇ ਕੋਲੇ ਸਮਾਂ ਹੈ, ਅਜੇ ਵੀ ਕੁਝ ਵਿਗੜਿਆ ਨਹੀਂ। ਜਿਵੇਂ ਇੱਕ ਕਹਾਵਤ ਹੈ ਨਾ ਪੁਰਾਣੀ ਬਜ਼ੁਰਗਾਂ ਦੀ ਕਿ ਡੁੱਲੇ ਬੇਰਾਂ ਦਾ ਵਿਗੜਿਆ ਕੁਛ ਨਹੀਂ, ਜੇ ਉਹਨਾਂ ਨੂੰ ਧੋ ਸਵਾਰ ਕੇ ਫਿਰ ਝੋਲੀ 'ਚ ਪਾ ਲਈਏ। ਕਹਿੰਦੇ ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ ਲੰਘ ਗਏ, ਅਜੇ ਵੀ ਕਹਿੰਦੇ ਕੁਝ ਨਹੀਂ ਵਿਗੜਿਆ, ਅਜੇ ਵੀ ਉਸ ਪਰਮਾਤਮਾ ਦਾ ਨਾਮ ਮੁਰਾਰ, ਮੁਰਾਰ ਕਹਿੰਦੇ ਪਰਮਾਤਮਾ ਨੂੰ, ਅਜੇ ਵੀ ਕਹਿੰਦੇ ਉਸ ਪਰਮਾਤਮਾ ਨੂੰ ਸਿਮਰ ਲੈ, ਅਜੇ ਵੀ ਉਹਦੇ ਵਿੱਚ ਆਪਣਾ ਮਨ ਜੋੜ ਲੈ। ਅਜੂ ਕੱਜ ਅਜੂ ਸਮਝ ਕਛ ਵਿਗੜਿਓ ਨਾਹਿਨ, ਅਜੇ ਵੀ ਕੁਝ ਨਹੀਂ ਵਿਗੜਿਆ ਕਹਿੰਦੇ। ਪਰ ਬੰਦਾ ਕਹਿੰਦਾ ਮੇਰੇ ਕੋਲੇ ਤੇ ਅਜੇ ਤੀਹ ਸਾਲ ਪਏ ਆ, ਪਰ ਇਹ ਤੀਹਾਂ ਸਾਲਾਂ ਦਾ ਪਤਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਐ, ਕਹਿੰਦੇ ਬੰਦੇ ਨੂੰ ਸਮਝਣ ਪਹਿਲੇ ਦਿਨ ਤੋਂ ਹੀ ਆਦਤ ਬਣਾਉਣੀ ਪੈਣੀ ਹੈ, ਫਿਰ ਆਦਤ ਬਣਦੀ ਹੈ। ਕਿਸੇ ਦੇ ਘਰ ਨੂੰ ਕਹਿੰਦੇ ਲੱਗੀ ਅੱਗ, ਭਾਈ ਗੁਰਦਾਸ ਸਾਹਿਬ ਕਹਿੰਦੇ ਕਿਸੇ ਦੇ ਘਰ ਨੂੰ ਲੱਗੀ ਅੱਗ, ਬੰਦਾ ਸੁੱਤਾ ਪਿਆ, ਕਿਸੇ ਨੇ ਆ ਕੇ ਕਿਹਾ ਉਹ ਤੇਰੇ ਘਰ ਨੂੰ ਅੱਗ ਲੱਗ ਗਈ, ਉੱਠ। ਉਹ ਕਹਿੰਦਾ ਕੋਈ ਗੱਲ ਨਹੀਂ, ਜੇ ਅੱਗ ਲੱਗ ਗਈ ਮੈਂ ਖੋਹ ਪੁੱਟ ਕੇ ਪਾਣੀ ਕੱਢ ਕੇ ਹੁਣ ਬੁਝਾ ਦਿੰਦਾ। ਕਹਿੰਦੇ ਇੰਨੇ ਚਿਰ ਨੂੰ ਤੇ ਅੱਗ ਨੇ ਸਾੜ ਕੇ ਸੁਆਹ ਕਰ ਦੇਣਾ। ਭਾਈ ਗੁਰਦਾਸ ਸਾਹਿਬ ਕਹਿੰਦੇ ਘਰ ਲੱਗ ਜੈਸੇ ਘਰ ਲਾਗੇ ਆਗ, ਜਾਗ ਕੂਆ ਖੋਦਿਓ ਚਾਹੇ, ਕਾਰਜ ਨਾ ਸਿੱਧ ਹੋਏ ਰੋਏ ਪਛੋਤਾਈਐ। ਕਹਿੰਦੇ ਰੋਣਾ ਤੇ ਪਛਤਾਉਣਾ ਪੱਲੇ ਪੈ ਗਿਆ, ਕਿਉਂਕਿ ਪਰਮਾਤਮਾ ਦੇ ਨਾਲ ਪਹਿਲਾਂ ਪਿਆਰ ਨਹੀਂ ਪਾਇਆ, ਭਾਵ ਕਿ ਪਹਿਲਾਂ ਤੇ ਪਾਣੀ ਦਾ ਇੰਤਜ਼ਾਮ ਨਹੀਂ ਕੀਤਾ, ਹੁਣ ਕਿੱਥੋਂ ਲਿਆਵੇਂਗਾ ਪਾਣੀ, ਹੁਣ ਕਦੋਂ ਖੂਹ ਪੁੱਟੇਗਾ, ਕਦੋਂ ਪਾਣੀ ਕੱਢੇਗਾ, ਕਦੋਂ ਅੱਗ ਬੁਝਾਏਗਾ। ਕਹਿੰਦੇ ਓਨੇ ਚਿਰ ਨੂੰ ਤੇ ਖਤਮ ਹੋ ਜਾਣਾ। ਆਹ ਜ਼ਿੰਦਗੀ ਜਿਹੜੀ ਹੈ ਬੀਤਦੀ ਜਾ ਰਹੀ ਹੈ, ਜ਼ਿੰਦਗੀ ਬੀਤਦੀ ਜਾ ਰਹੀ ਹੈ ਜੇ। ਗੁਰੂ ਸਾਹਿਬ ਕਹਿੰਦੇ ਅਜਹੂ ਸਮਝ ਕਛ ਵਿਗੜਿਓ ਨਾਹੀ, ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਤੇਰੇ ਕੋਲ ਸਮਾਂ ਹੈ, ਅਜੇ ਵੀ ਉਸ ਪਰਮਾਤਮਾ ਦੇ ਨਾਲ ਆਪਣਾ ਮਨ ਜੋੜ ਲੈ। ਕਹੋ ਨਾਨਕ ਨਿਜ ਮਤ ਸਾਧਨ ਕਉ, ਭਾਖਿਓ ਤੋਹਿ ਪੁਕਾਰ। ਭਾਖਿਓ ਦਾ ਭਾਵ ਹੁੰਦਾ ਬੋਲੀ, ਕਿ ਗੁਰੂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿੰਦੇ ਆ ਕਿ ਅਸੀਂ ਤੇ ਉੱਚੀ ਬੋਲੀ ਬੋਲ ਕੇ ਵੀ ਤੈਨੂੰ ਕਹਿ ਰਹੇ ਆ, ਪੁਕਾਰ ਪੁਕਾਰ ਕੇ ਕਹਿ ਰਹੇ ਆ ਕਿ ਅਜੇ ਵੀ ਤੂੰ ਪਰਮਾਤਮਾ ਦੇ ਨਾਮ 'ਚ ਮਸਤ ਹੋ ਜਾ, ਅਜੇ ਵੀ ਤੂੰ ਡੇਰਿਆਂ ਨੂੰ ਛੱਡ ਦੇ, ਉਹਨਾਂ ਦੇ ਨਾਮ 'ਚ ਮਸਤ ਨਾ ਹੋ, ਪਰਮਾਤਮਾ ਦੇ ਨਾਮ 'ਚ ਮਸਤ ਹੋ ਜਾ। ਜਦੋਂ ਪਰਮਾਤਮਾ ਦੇ ਨਾਮ 'ਚ ਮਸਤ ਹੋ ਜਾਏਗਾ, ਫਿਰ ਤੇਰੇ ਅੰਦਰੋਂ ਕਦੇ ਵੀ ਕੋਈ ਬੰਦਾ ਸੁੱਖ ਖਤਮ ਨਹੀਂ ਕਰ ਸਕਦਾ। ਤੇਰੀ ਜ਼ਿੰਦਗੀ ਜਿਹੜੀ ਆ ਉਹ ਸੁੱਖਾਂ ਦੇ ਨਾਲ ਭਰ ਜਾਣੀ ਹੈ, ਪਰ ਇੱਕ ਵਾਰੀ ਪਰਮਾਤਮਾ ਦੇ ਨਾਲ ਤੇ ਮਨ ਜੋੜਨਾ ਹੀ ਪੈਣਾ।
ਅਜੂ ਸਮਝ ਕਛ ਵਿਗਰਿਓ ਨਾਹਿਨ, ਭਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।